ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਰੀਤ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੇ ਆਪਾਂ blouse ਸੀ ਜਿਹੜਾ ਆਪਾਂ ਕਰਤਾ ਜੀ ਰੈਡੀ ਆਪਣਾ blouse. ਹੁਣ ਆਪਾਂ ਇਹਦੇ ਵਿੱਚ ਕਢਾਈ ਕਰ ਰਹੇ ਹਾਂ। ਦੇਖੋ ਤੁਸੀਂ ਜਰਾ ਨੇੜੇ ਤੋਂ ਧਿਆਨ ਨਾਲ ਦੇਖੋ। ਮੈਨੂੰ ਇਹ ਜਿਹੜਾ ਆਪਣਾ ਐਂਕਰ ਦਾ ਧਾਗਾ, ਉਹਦੇ ਨਾਲ ਮੈਂ ਕਢਾਈ ਕਰ ਰਹੀ ਹਾਂ, ਐਂਕਰ ਦੇ ਧਾਗੇ ਨਾਲ, ਜਿਨ੍ਹਾਂ ਨਾਲ ਸੂਟਾਂ ਤੇ ਹੈਂਡ ਵਰਕ ਕੀਤਾ ਜਾਂਦਾ, ਉਹ ਚੀਜ਼ ਹੈ ਜੀ ਇਹ। ਉਹਦੇ ਨਾਲ ਆਪਾਂ ਕਰ ਰਹੇ ਹਾਂ ਜੀ blouse ਤੇ ਕਢਾਈ। ਦੇਖੋ ਜੀ, ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਦੇਖੋ ਨੇੜੇ ਤੋਂ ਇਸ ਤਰ੍ਹਾਂ। ਦੇਖੋ ਜੀ, ਆਪਾਂ ਜਿਹੜੇ ਆਹ ਉੱਪਰਲਾ ਹੈਗਾ ਇਹਦੇ ਸੁਰਾਖ ਆਪਾਂ ਨਾਲ ਨਾਲ ਹੀ ਐ ਚੱਕੀ ਜਾਣਾ ਇਹਦੇ। ਆ ਦੇਖੋ ਜੀ, ਆ ਗਿਆ ਨਾਲ ਵਾਲਾ ਕੁੰਡਾ, ਇਹ ਆ ਸੀ। ਠੀਕ ਹੈ ਜੀ, ਇਹ ਨਾਲ ਨਾਲ ਹੀ ਆਪਾਂ ਕਢਾਈ ਕਰੀ ਜਾਣੀ ਹੈ। ਇਹ ਆ ਦੇਖੋ ਜੀ, ਇਹਦੇ ਨਾਲ ਵਾਲਾ ਆ ਗਿਆ। ਫਿਰ ਇਹ ਬੱਝਵੀਆਂ ਪੱਤੀਆਂ ਬਣਨਗੀਆਂ ਵਧੀਆ ਵਧੀਆ। ਇਹਦੇ ਨਾਲ ਆ ਗਿਆ ਜੀ, ਆ ਗਿਆ। ਹੁਣ ਆਪਾਂ ਕਰਨੀ ਹੈ ਜੀ ਇੱਧਰਲੇ ਪਾਸੇ, ਦੂਜੇ ਪਾਸੇ ਆਪਾਂ ਸੂਈ ਕੱਢ ਲੈਣੀ ਹੈ। ਦੇਖੋ ਇੱਧਰ ਆ ਗਿਆ ਜੀ ਆਹ ਨਾਲ, ਦੇਖੋ ਜੀ ਹੁਣ ਆ ਗਿਆ ਇੱਧਰ ਜੀ ਆਹ ਨਾਲ। ਨਾਲ ਨਾਲ ਹੀ ਆਪਾਂ ਇਹਦੇ ਸੂਈ ਕੱਢੀ ਜਾਣੀ ਹੈ। ਆ ਦੇਖੋ ਹੁਣ ਆ ਗਿਆ ਜੀ ਇਹਦੇ ਨਾਲ ਅਸੀਂ ਜੀ। ਇਹ ਬਣ ਗਿਆ ਜੀ ਆਪਣਾ ਬੱਝਵਾਂ ਜਿਹਾ ਫੁੱਲ। ਠੀਕ ਹੈ, ਹੁਣ ਆਪਾਂ ਇੱਧਰ ਕੱਢਾਂਗੇ ਥੋੜਾ ਜਿਹਾ, ਆਪਾਂ ਇਹਨੂੰ ਖਿੰਡਵਾ ਜਿਹਾ ਬਣਾ ਲੈਣਾ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਇਹ ਇੱਥੇ ਜਾ ਕੇ ਫੇਰ ਜਿਹੜੀ ਇਹ ਆਹ ਸਿਲਾਈ ਹੈ ਨਾ, ਆਹ ਸੀ ਇੱਥੇ ਇਹਦੇ ਸੈਂਟਰ ਦੇ ਵਿੱਚ ਆਪਾਂ ਸੂਈ ਕੱਢਣੀ ਹੈ। ਦੇਖੋ ਜੀ, ਇਹ ਆਪਾਂ ਸੂਈ ਕੱਢਣੀ ਹੈ ਜੀ ਸੈਂਟਰ ਦੇ ਵਿੱਚ। ਲਓ ਜੀ, ਠੀਕ ਹੈ, ਦੇਖੋ ਜੀ, ਹੁਣ ਆਪਾਂ ਇਹ ਇਹਦੇ ਨਾਲ ਇੱਥੇ ਹੀ ਕੱਢਣੀ ਹੈ ਸੂਈ। ਹੁਣ ਆਪਾਂ ਕੱਢਣੀ ਹੈ ਜੀ ਇਹਦੇ ਨਾਲ ਇੱਥੇ, ਦੇਖਿਓ ਤੁਸੀਂ ਫੁੱਲ, ਬਸ ਆਪਾਂ ਨਾਲ ਨਾਲ ਹੀ ਸੂਈ ਕੱਢੀ ਜਾਣੀ ਹੈ। ਦੇਖੋ ਜੀ, ਹੁਣ ਆਪਾਂ ਇੱਧਰ ਇੱਥੇ ਨਾਲ ਕੱਢ ਲੈਣੀ ਹੈ। ਬਹੁਤ ਆਸਾਨ ਤਰੀਕੇ ਦੇ ਨਾਲ ਹੀ ਕਢਾਈ ਕਰੀ ਜਾਂਦੀ ਹੈ। ਕਈ ਇਹ ਦੋ ਭੈਣਾਂ ਇਹ ਦੋ ਕਲਰਾਂ ਦੇ ਨਾਲ ਕਢਾਈ ਕਰਦੀਆਂ, ਮੰਨ ਲਓ ਜਿਵੇਂ ਇਹਦੇ ਉੱਤੇ ਉੱਪਰ ਹੋਰ ਡਿਜ਼ਾਈਨ ਬਣਾਉਣਾ ਹੋਵੇ। ਪਹਿਲਾਂ ਮੈਂ ਇੱਕ ਵਾਈਟ blouse ਤਿਆਰ ਕੀਤਾ ਸੀ, ਉਹ ਵੀ ਆਪਾਂ ਪਿੱਛੇ ਆਪਣੀ ਵੀਡੀਓ ਹੈਗੀ ਹੈ, ਜੇ ਦੇਖਣਾ ਹੋਇਆ ਤਾਂ ਭੈਣਾਂ ਨੇ, ਉਹਦੇ ਵਿੱਚ ਮੈਂ ਦੋ ਕਲਰਾਂ ਦੀ ਕਢਾਈ ਕੀਤੀ ਸੀ। ਇਹ ਤੇ ਮੈਂ ਇੱਕੋ ਹੀ ਕਲਰ ਦੀ ਕਢਾਈ ਕਰ ਰਹੀ ਹਾਂ ਜੀ। ਲਓ ਜੀ, ਹੁਣ ਆਪਾਂ ਇਹਦੇ ਥੱਲੇ ਗੰਢ ਨਹੀਂ ਦਿੰਦੇ। ਗੰਢ ਦੇਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਕਈ ਵਾਰੀ ਗੰਢਾਂ ਖੁੱਲ੍ਹ ਜਾਂਦੀਆਂ, ਗੰਢ ਦਾ ਕੋਈ ਫਾਇਦਾ ਨਹੀਂ। ਬਸ ਇਹਨੂੰ ਐਸੇ ਤਰ੍ਹਾਂ ਹੀ ਦੂਜੀ ਸਾਈਡ ਕੱਢ ਲਓ ਸੂਈ। ਹਾਂ ਦੇਖੋ, ਹੁਣ ਆਪਾਂ ਇਹ ਇੱਥੋਂ ਸੂਈ ਹੁਣ ਆਪਾਂ ਇੱਥੇ ਲੈ ਕੇ ਆਉਣੀ ਹੈ, ਇਸ ਜਗ੍ਹਾ ਤੇ। ਹਾਂ ਦੇਖੋ ਜੀ, ਇੱਥੇ ਸੂਈ ਕੱਢ ਲਈ ਆਪਾਂ। ਲਓ ਜੀ, ਹਾਂ ਦੇਖੋ, ਆਪਣੀਆਂ ਆਹ ਤਿੰਨੇ ਪੱਤੀਆਂ ਬਣ ਕੇ ਰੈਡੀ ਹੋ ਗਈਆਂ। ਹੁਣ ਆਪਣੀਆਂ ਆਹ ਤਿੰਨ ਪੱਤੀਆਂ ਰਹਿ ਗਈਆਂ, ਇਹ ਆਪਾਂ ਹੁਣ ਕੱਢ ਦੇਣੀਆਂ। ਇਹ ਆਪਾਂ ਸੂਈ ਕੱਢਣੀ ਹੈ ਇੱਥੇ। ਆਹ ਜਿਹੜਾ ਆਪਣਾ ਆਹ ਥੱਲੜਾ ਧਾਗਾ ਹੈ ਨਾ, ਇਹ ਆਹ ਵਾਲਾ ਗੰਢ ਦੇਣ ਦਾ ਕੋਈ ਫਾਇਦਾ ਨਹੀਂ, ਇਹਨੂੰ ਐਂ ਖਿੱਚ ਲਓ, ਕਿਉਂਕਿ ਜਦੋਂ ਆਪਾਂ blouse ਪਾਵਾਂਗੇ ਉਦੋਂ ਐਂ ਖਿੱਚਿਆ ਜਾਵੇ। ਇਹ ਥੱਲੇ ਢਿੱਲਾ ਰਹੂਗਾ, ਕੋਈ ਚੱਕਰ ਨਹੀਂ, ਰਹਿਣ ਦਿਓ ਢਿੱਲਾ, ਕਿਉਂਕਿ ਗੰਢ ਦਿੱਤੀ ਕਈ ਵਾਰੀ ਖੁੱਲ੍ਹ ਜਾਂਦੀ ਹੈ, ਉਹਦਾ ਕੋਈ ਫਾਇਦਾ ਨਹੀਂ ਗੰਢ ਦੇਣ ਦਾ। ਆਹ ਦੇਖੋ ਜੀ, ਇਹ ਆਪਾਂ ਨਾਲ ਨਾਲ ਸੈਂਟਰ ਦੇ ਵਿੱਚ ਹੀ ਸੂਈ ਕੱਢੀ ਤੇ ਜੀ ਆਪਾਂ ਆਪਦੀ ਕਢਾਈ ਕੀਤੀ, ਨਾਲ ਨਾਲ ਹੀ ਇਹ ਆਪਣੀ ਕਢਾਈ ਆਈ ਜਾਣੀ ਹੈ। ਆਹ ਦੇਖੋ ਇੱਧਰ ਬਹੁਤ ਆਸਾਨ ਤਰੀਕੇ ਦੇ ਨਾਲ ਹੀ ਕਢਾਈ ਕੱਢੀ ਜਾਂਦੀ ਹੈ ਇਹ। ਲਓ ਜੀ, ਲਓ ਜੀ, ਹੁਣ ਆਪਣਾ ਇਹ ਧਾਗਾ ਹੋ ਜੂਗਾ ਜੀ ਖਤਮ। ਆਪਾਂ ਪਾਵਾਂਗੇ ਹੁਣ ਅੱਗੇ ਧਾਗਾ। ਹੁਣ ਆਪਾਂ ਇੱਧਰ ਹੁਣ ਗੰਢ ਦੇਵਾਂਗੇ ਇਸ ਪਾਸੇ, ਕਿਉਂਕਿ ਹੁਣ ਆਪਣਾ ਇਹ ਧਾਗਾ ਜਿਹੜਾ ਆਹ ਧਾਗਾ ਇਹਦੇ ਵਿੱਚ ਦੀ ਟਪਾ ਕੇ ਆਪਾਂ ਇਹ ਗੰਢ ਦੇ ਦਿਆਂਗੇ। ਲਓ ਜੀ, ਆ ਗਈ ਆਪਣੀ ਗੰਢ, ਬਿਲਕੁਲ ਵੀ ਨਹੀਂ ਖੁੱਲ੍ਹ ਸਕਦੀ। ਠੀਕ ਹੈ ਜੀ, ਇਹਦੇ ਨਾਲ ਹੀ ਆਪਾਂ ਇੱਕ ਵਾਰੀ ਹੋਰ ਦੇ ਦਿੰਦੇ ਹਾਂ। ਇਹ ਮੁੜ ਕੇ ਆਪਾਂ ਜਿਹੜੀ ਆਹ ਚੀਜ਼ ਹੈ ਇਹਦੇ ਨਾਲ ਗੰਢ ਦੇਵਾਂਗੇ। ਲਓ ਜੀ, ਠੀਕ ਹੈ, ਆਹ ਦੇਖੋ ਜੀ, ਆਹ ਬਣ ਗਈ ਆਪਣੀ ਪੱਤੀ। ਹੁਣ ਆਪਾਂ ਧਾਗਾ ਦੁਬਾਰੇ ਪਾ ਰਹੇ ਹਾਂ। ਆਪਣੀਆਂ ਦੋ ਪੱਤੀਆਂ ਰਹਿ ਗਈਆਂ। ਇਹ ਐਂਕਰ ਦਾ ਧਾਗਾ ਬਈ, ਜਿਨ੍ਹਾਂ ਦੇ ਨਾਲ ਸੂਟਾਂ ਤੇ ਹੈਂਡ ਵਰਕ ਕੀਤਾ ਜਾਂਦਾ ਉਹ ਧਾਗਾ ਇਹ।
ਠੀਕ ਹੈ ਜੀ। ਹੁਣ ਆਪਾਂ ਇਹ ਜਿਹੜੀ ਆਹ ਚੀਜ਼ ਹੈ, ਇਹਦੇ ਆਪਾਂ ਪੁੱਠੇ ਪਾਸੇ ਜਾ ਕੇ ਇੱਥੇ ਆਪਾਂ ਗੰਢ ਦੇਵਾਂਗੇ। ਇਸ ਤਰ੍ਹਾਂ ਇਹਨੂੰ ਗੰਢ ਦੇਣੀ ਹੈ। ਦੇਖੋ ਜੀ, ਲਓ ਜੀ, ਇਹ ਊਂ ਜਿਹੜੀ ਗੰਢ ਦੇ ਕੇ ਆਪਾਂ ਵਿੱਚ ਦੀ ਟਪਾਵਾਂਗੇ ਉਹ ਨਹੀਂ ਰਹਿਣੀ ਬਈ, ਇਹਨੂੰ ਅਲੱਗ ਤੋਂ ਨਾ ਗੰਢ ਦੇਣੀ ਪੈਂਦੀ ਹੈ। ਲਓ ਜੀ, ਠੀਕ ਹੈ। ਹੁਣ ਆਪਾਂ ਆਪਣੇ ਜਿਹੜਾ ਸੈਂਟਰ ਹੈ ਇਹਦੇ ਵਿੱਚ ਆਪਾਂ ਕੱਢ ਲੈਣੀ ਹੈ ਸੂਈ। ਆਹ ਦੇਖੋ ਅਸੀਂ ਜੀ, ਠੀਕ ਹੈ। ਜਿੱਥੇ ਆਪਾਂ ਕਢਾਈ ਕਰਨੀ ਹੈ ਉੱਥੇ ਆਪਾਂ ਸੂਈ ਕੱਢ ਲੈਣੀ ਹੈ। ਦੇਖੋ ਜੀ, ਇਹਦੀ ਸੇਧ ਹੁਣ ਆਪਾਂ ਇਹ ਆਹ ਦੇਖੋ, ਆਹ ਬੰਦ ਹੈ ਇਹਦੀ ਸੇਧ। ਸੈਂਟਰ ਦੇ ਵਿੱਚ ਆਪਾਂ ਸੂਈ ਕੱਢ ਲਈ। ਹੁਣ ਨਾਲ ਨਾਲ ਹੀ ਬਸ ਆਪਾਂ ਸੈਂਟਰ ਦੇ ਵਿੱਚ ਹੀ ਆਪਾਂ ਤੁਰੇ ਆਉਣਾ ਹੈ। ਦੇਖੋ ਜੀ, ਅਗਲੀ ਤੋਂ ਅਗਲੀ ਸਿਲਾਈ, ਅਗਲੀ ਤੋਂ ਅਗਲੀ ਸਿਲਾਈ। ਦੇਖੋ ਜੀ, ਬਹੁਤ ਸੋਹਣੇ ਪੱਤੀ ਬਣ ਕੇ ਰੈਡੀ ਹੁੰਦੀ ਹੈ। ਕਈ ਭੈਣਾਂ ਇਹਦੇ ਵਿੱਚ ਸਿੱਪੀ ਮੋਤੀ ਵੀ ਲਾ ਲੈਂਦੀਆਂ, ਮੋਤੀ ਸੌਰੀ, ਸਿੱਪੀ ਨਹੀਂ ਮੋਤੀ। ਇਹਦੇ ਵਿੱਚ ਆਪਾਂ ਮੋਤੀ ਨਹੀਂ ਲਾਉਣੇ। ਵੈਸੇ ਤਾਂ ਮੇਰੀ ਡਿਮਾਂਡ ਸੀ ਮੋਤੀ ਲਾਉਣ ਦੀ, ਪਰ ਜਿਨ੍ਹਾਂ ਦਾ blouse ਹੈ ਉਹ ਕਹਿੰਦੇ ਵੀ ਸਾਡੇ ਤਾਂ ਇਕੱਲੀ ਵਰਕ ਹੀ ਕਰਕੇ ਦੇਣਾ। ਇਹ ਆਪਾਂ ਕੀਤਾ ਜੀ blouse ਦੇ ਵਿੱਚ ਹੈਂਡ ਵਰਕ। ਠੀਕ ਹੈ ਜੀ। ਬਸ ਆਪਾਂ ਨਾਲ ਨਾਲ ਹੀ ਸੈਂਟਰ ਦੇ ਵਿੱਚ ਸੂਈ ਕੱਢੀ ਜਾਣੀ ਹੈ। ਲਓ ਜੀ, ਆਪਣੀ ਪੱਤੀ ਬਣ ਗਈ। ਹੁਣ ਆਪਣੀ ਇਕੱਲੀ ਪੱਤੀ ਆ ਰਹਿ ਗਈ। ਇਹਦੇ ਆਪਾਂ ਕਰੋਸ਼ੀਆ ਨਾਲ ਦੇ ਕਲਰ ਦਾ ਹੀ ਕਰਾਂਗੇ। ਵੈਸੇ ਤਾਂ ਮੇਰੀ ਡਿਮਾਂਡ ਸੀ ਕਿ ਵੀ ਆਪਾਂ ਅਲੱਗ ਤੋਂ ਕਰਾਂਗੇ, ਜਿਹੜੇ ਨਾਲ ਆਪਾਂ ਕਢਾਈ ਕੀਤੀ ਇਸੇ ਨਾਲ ਹੀ ਕਰਨਾ, ਪਰ ਉਹ ਕਹਿੰਦੇ ਨਹੀਂ ਵੀ ਸਾਡੇ ਨਾਲ ਦੇ ਹੀ ਕਲਰ ਨਾਲ ਤੁਸੀਂ ਕਢਾਈ ਕਰਨਾ, ਉਹ ਸੌਰੀ ਕਰੋਸ਼ੀਆ ਕਰਨਾ। ਮੈਂ ਕਿਹਾ ਚਲੋ ਭਾਈ ਆਪਾਂ ਨਾਲ ਦੇ ਕਲਰ ਨਾਲ ਕਰ ਦਿਆਂਗੇ। ਆਹ ਦੇਖੋ ਜੀ, ਬਸ ਇਹ ਨਾਲ ਹੀ ਸੈਂਟਰ ਦੇ ਆਪਾਂ ਸੂਈ ਕੱਢੀ ਜਾਣੀ ਹੈ, ਆਪਣੀ ਪੱਤੀ ਹੋ ਜੂਗੀ ਜੀ ਬਣ ਕੇ ਰੈਡੀ। ਲਓ ਜੀ, ਆਪਣੀਆਂ ਸਾਰੀਆਂ ਪੱਤੀਆਂ ਹੋ ਗਈਆਂ ਰੈਡੀ। ਹੁਣ ਆਪਾਂ ਇਹ ਤੁਹਾਨੂੰ ਫੁੱਲ ਪਾਉਣਾ ਸਿਖਾਏ ਹੈ, ਮਤਲਬ ਕਢਾਈ ਕਰਨੀ ਸਿਖਾਈ ਹੈ। ਫਿਰ ਮੈਂ ਤੇ ਕਰੋਸ਼ੀਆ ਵੀ ਕਰਾਂਗੀ, ਤੁਹਾਨੂੰ ਜ਼ਰੂਰ ਉਹਦੀ ਵੀ ਅਲੱਗ ਤੋਂ ਵੀਡੀਓ ਬਣਾ ਕੇ ਦੇਵਾਂਗੀ। ਠੀਕ ਹੈ ਜੀ, ਚੱਕੋ। ਲਓ ਜੀ, ਹੁਣ ਆਪਾਂ ਇਹਦੀ ਇੱਥੇ ਅਲੱਗ ਤੋਂ ਚੱਕ ਕੇ ਗੰਢ ਦੇ ਦੇਣੀ।
ਲਓ ਜੀ, ਆਪਣੀ ਆ ਗਈ ਇਹ ਗੰਢ ਵਧੀਆ। ਦੇਖੋ ਜੀ, ਤੁਸੀਂ ਦੱਸਿਓ ਮੈਨੂੰ। ਆਹ ਬਣ ਗਈ ਜੀ ਆਪਣੀ ਵੇਲ। ਦੇਖੋ, ਠੀਕ ਹੈ ਜੀ, ਆਪਣਾ blouse ਹੋ ਗਿਆ ਜੀ ਰੈਡੀ। ਕਢਾਈ ਆਪਾਂ ਕਰ ਦਿੱਤੀ ਹੈ। ਹੁਣ ਆਪਾਂ ਇਹਨੂੰ ਸਿਉਂ ਕੇ ਤੇ ਫਿਰ ਆਪਾਂ ਇਹਦੀ ਕਰੋਸ਼ੀਆ ਕਰਾਂਗੇ। ਮੇਰੀਆਂ ਭੈਣਾਂ ਨੇ ਕਢਾਈ ਸਿੱਖਣੀ ਹੋਵੇ ਤਾਂ ਜ਼ਰੂਰ ਤੁਸੀਂ ਸਿੱਖ ਸਕਦੇ ਹੋ। ਦੇਖਿਓ, ਬਸ ਇਸੇ ਤਰ੍ਹਾਂ ਹੀ ਫੁੱਲ ਬਣਦੇ। ਜੇ ਕਿਸੇ ਨੇ ਇੱਥੇ ਮੋਤੀ ਲਾਉਣੇ ਹੋਣ ਤਾਂ ਭੈਣਾਂ ਮੋਤੀ ਵੀ ਲਾ ਸਕਦੀਆਂ। ਆਹ ਚੀਜ਼ 'ਚ ਇੱਥੇ ਮੋਤੀ ਲੱਗਣਗੇ ਇੱਥੇ, ਜਿਵੇਂ ਕਿਸੇ ਨੇ ਵਾਈਟ ਮੋਤੀ ਲਾਉਣੇ ਹੋਣ। ਵੈਸੇ ਤੇ ਰੈੱਡ ਵੀ ਸੋਹਣੇ ਲੱਗਣਗੇ, ਪਰ ਉਹਨਾਂ ਨੇ ਇਕੱਲਾ ਹੀ ਕਢਾਈ ਦਾ ਕਿਹਾ ਸੀ ਆਪਾਂ ਨੂੰ, ਆਪਾਂ ਕਢਾਈ ਦਿੱਤੀ ਜੀ ਕਰ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਪਲੀਜ਼ ਦੱਸਣਾ ਕਮੈਂਟ ਕਰਕੇ ਮੇਰੀਆਂ ਭੈਣਾਂ ਨੂੰ ਮੇਰਾ ਕੰਮ ਕਿਵੇਂ ਦਾ ਲੱਗਦਾ ਜੀ। ਤੇ ਮੇਰੀ ਵੀਡੀਓ ਤੁਸੀਂ ਸਕਿੱਪ ਨਾ ਕਰਿਆ ਕਰੋ ਜੀ, ਪਲੀਜ਼ ਜ਼ਰੂਰ ਸਾਰੀ ਦੇਖਿਆ ਕਰੋ ਤੇ ਨਾ ਹੀ ਜ਼ਰੂਰ ਵੀਡੀਓ ਨੂੰ ਹਾਈਪ ਦਿਆ ਕਰੋ ਜੀ। ਧੰਨਵਾਦ ਮੇਰੇ ਸਾਰੇ ਭੈਣ ਭਰਾਵਾਂ ਦਾ। ਓਕੇ ਜੀ, ਬਾਏ ਬਾਏ, ਟਾਟਾ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।